ਡਿਪਾਰਟਮੈਂਟ ਨੇ ਪੰਜਾਬ ਦੇ ਵਿੱਚ ਸਰਕਾਰੀ, ਉਹ ਸਾਰਿਆਂ ਦੀ ਇਨਵੋਲਵਮੈਂਟ ਜਿਹੜੀ ਹੈ, ਯਾਨੀ ਕਿ ਇੰਨਾ ਖੂਬਸੂਰਤ ਕਨਸੈਪਟ ਜਿਹੜਾ ਜੀ ਕਿ ਹਰੇਕ ਨੂੰ ਇਨਵੋਲਵ ਕਰਨਾ, ਜਿਹਦੇ ਵਿੱਚ ਬੱਚਾ ਵੀ, ਬੱਚੇ ਦਾ ਬਾਪ ਵੀ ਤੇ ਅੱਗੇ ਉਹਦਾ ਬਾਪ ਵੀ, ਤਿੰਨ ਪੀੜ੍ਹੀਆਂ ਇਕੱਠੀਆਂ ਖੇਡੀਆਂ ਨੇ। ਇਹ ਬਹੁਤ ਵੱਡੀ ਗੱਲ ਹੈ ਜੀ। ਔਰ ਪੰਜਾਬ ਨੂੰ ਖੇਡਾਂ ਕਰਕੇ ਜਾਣਿਆ ਜਾਂਦਾ ਸੀਗਾ ਔਰ ਪੰਜਾਬ ਸਰਕਾਰ ਸਾਡੀ ਭਗਵੰਤ ਮਾਨ ਸਾਹਿਬ ਦੀ ਅਗਵਾਈ ਦੇ ਵਿੱਚ ਪੂਰੇ ਪੰਜਾਬ ਦੇ ਵਿੱਚ ਇਹ ਦੂਸਰਾ ਜਿਹੜਾ ਜੀ ਇਹ ਖੇਡਾਂ ਵਤਨ ਪੰਜਾਬ ਦੀਆਂ ਹੋਈਆਂ ਨੇ, ਜਿਹਦੇ ਵਿੱਚ ਇਨਾਮ ਵੀ ਦਿੱਤੇ ਗਏ ਆ, ਐਪਰੀਸ਼ੀਏਸ਼ਨ ਵੀ ਕੀਤੀ ਗਈ ਹੈ। ਸਰਕਾਰ ਦੇ ਅਲੱਗ-ਅਲੱਗ ਮਿਨਿਸਟਰ ਸਾਹਿਬਾਨ, ਐਮ ਐਲ ਏ ਸਾਹਿਬਾਨ ਸਭ ਨੇ ਮਿਲ ਕੇ ਇੱਕ ਐਪਰੀਸ਼ੀਏਟ ਵੀ ਕੀਤਾ ਸਾਰਿਆਂ ਨੂੰ। ਔਰ ਇਹ ਬਹੁਤ ਵੱਡਾ ਪਲੇਟਫਾਰਮ ਆ ਜਿਹਦੇ ਵਿੱਚ ਐਥਲੈਟਿਕਸ, ਜਿਹਦੇ ਵਿੱਚ ਕਬੱਡੀ, ਅਲੱਗ-ਅਲੱਗ ਕਿਸਮ ਦੀਆਂ ਖੇਡਾਂ ਜਿਹੜੀਆਂ ਨੇ ਉਹ ਖੇਡੀਆਂ ਗਈਆਂ ਨੇ ਔਰ ਜਿਹੜੇ ਜਿੱਤੇ ਨੇ ਉਹਨਾਂ ਨੂੰ ਮੁਬਾਰਕਬਾਦ ਹੈ ਜੀ। ਔਰ ਸਭ ਨੂੰ ਬੜੀ ਇਨਕਰੇਜ ਮਿਲੀ ਹੈ ਕਿ ਇਸ ਤਰ੍ਹਾਂ ਦਾ ਪਲੇਟਫਾਰਮ ਜਿਹੜਾ ਜੀ, ਕਿਉਂਕਿ ਜੇ ਸਿਹਤ ਆ ਨਾ ਜੀ ਤਾਂ ਸੰਸਾਰ ਆ, ਔਰ ਸਿਹਤ ਪੱਖੋਂ ਹਰ ਇੱਕ ਦੀ ਇਨਵੋਲਵਮੈਂਟ ਜਿਹੜੀ ਹੈ, ਮੈਂ ਦੇਖ ਰਿਹਾ ਉੱਥੇ ਕਈ ਜਿਹੜੇ ਮੇਰੇ ਭਰਾ ਪੰਜਾਹ ਸਾਲ ਦੀ ਉਮਰ ਵੀ ਹੈ, ਕੋਈ ਪੰਜਾਹ ਤੋਂ ਵੱਧ ਵੀ ਨੇ, ਉਹ ਸਾਰੇ ਪਾਰਟੀਸਪੇਟ ਕਰ ਰਹੇ ਨੇ। ਇਹ ਬਹੁਤ ਹੀ ਕਮਾਲ ਦਾ ਕਨਸੈਪਟ ਖੇਡਾਂ ਵਤਨ ਪੰਜਾਬ ਦੀਆਂ। ਮੁਬਾਰਕਬਾਦ ਆ ਭਗਵੰਤ ਮਾਨ ਸਾਹਿਬ ਹੋਰਾਂ ਨੂੰ ਔਰ ਮੁਬਾਰਕਬਾਦ ਆ ਸਾਰੇ ਪੰਜਾਬ ਨੂੰ ਕਿ ਇਹ ਜਿਹੜੀ ਹੰਬਲਾ ਜਿਹੜਾ ਇਹ ਪੰਜਾਬ ਨੂੰ ਬਹੁਤ ਉੱਪਰ ਲੈ ਕੇ ਜਾਏਗਾ ਔਰ ਇਹਦਾ ਅਸਰ ਜਿਹੜਾ ਜੀ ਆਉਣ ਵਾਲੀਆਂ ਜਿੰਨੀਆਂ ਵੀ ਖੇਡਾਂ ਹੁੰਦੀਆਂ ਨੇ, ਚਾਹੇ ਉਹ ਡਿਸਟ੍ਰਿਕਟ ਲੈਵਲ ਦੀਆਂ ਨੇ, ਚਾਹੇ ਸਟੇਟ ਲੈਵਲ ਦੀਆਂ ਨੇ, ਚਾਹੇ ਨੈਸ਼ਨਲ ਲੈਵਲ ਦੀਆਂ ਨੇ, ਚਾਹੇ ਇੰਟਰਨੈਸ਼ਨਲ ਲੈਵਲ ਦੀਆਂ ਨੇ, ਅਲੱਗ-ਅਲੱਗ ਵਰਗ ਦੇ ਵਿੱਚ ਇਹਦਾ ਅਸਰ ਅਸਰ ਜਿਹੜਾ ਦੇਖਣ ਨੂੰ ਮਿਲੇਗਾ।
ਪਹਿਲਾਂ ਸਰਕਾਰਾਂ ਨੇ ਕਿਉਂ ਨਹੀਂ ਸੋਚਿਆ ਹੈ?
ਦੇਖੋ, ਪਹਿਲਾਂ ਸਰਕਾਰਾਂ ਦੀ ਜ਼ਿੰਮੇਵਾਰੀ ਤਾਂ ਬਣਦੀ ਸੀ ਜੀ, ਪਰ ਕਿਉਂਕਿ ਇਹ ਜ਼ਿੰਮੇਵਾਰੀ ਜਿਹੜੀ ਹੈ ਨਾ ਜੀ ਉਹੀ ਇਨਸਾਨ ਨਿਭਾ ਸਕਦਾ ਜਿਹੜਾ ਦਿਲ ਦਾ ਸਾਫ਼ ਹੋਵੇ, ਜਿਹੜਾ ਪੰਜਾਬ ਨੂੰ, ਪੰਜਾਬ ਦੇ ਲੋਕਾਂ ਨੂੰ ਮੁਹੱਬਤ ਕਰਦਾ ਹੋਵੇ। ਭਗਵੰਤ ਮਾਨ ਸਾਹਿਬ ਹੋਰੀਂ ਬਹੁਤ ਦਿਲੋਂ ਜਿਹੜਾ ਜੀ ਪੰਜਾਬ ਦਾ ਭਲਾ ਕਰ ਰਹੇ ਆ ਔਰ ਭਲਾ ਹੋਰ ਕਰਨਾ ਚਾਹੁੰਦੇ ਆ, ਔਰ ਉਹਨਾਂ ਨੂੰ ਫਿਕਰ ਹੈ ਕਿ ਪੰਜਾਬ ਦਾ ਇੱਕ ਇੱਕ ਵਰਗ ਦਾ ਇਨਸਾਨ ਜਿਹੜਾ, ਚਾਹੇ ਬੱਚਾ, ਚਾਹੇ ਨੌਜਵਾਨ ਹੈ, ਚਾਹੇ ਬਜ਼ੁਰਗ ਹੈ, ਚਾਹੇ ਸਾਡੀਆਂ ਭੈਣਾਂ ਨੇ, ਬੱਚੀਆਂ ਨੇ, ਸਾਰੀਆਂ ਤੰਦਰੁਸਤ ਹੋਣ, ਠੀਕ ਹੈ ਜੀ, ਹਰੇਕ ਖੇਡ ਨਾਲ ਜੁੜੇ। ਤੇ ਬਹੁਤ ਕਮਾਲ ਦਾ ਕਨਸੈਪਟ ਹੈ ਜੀ, ਵਧਾਈ ਹੈ ਮਾਨ ਸਾਹਿਬ ਹੋਰਾਂ ਨੂੰ। ਔਰ ਪਹਿਲੀਆਂ ਸਰਕਾਰਾਂ ਜਿਹੜੀਆਂ ਜੀ ਉਹ ਬੜਾ ਕੁਛ ਕਰ ਸਕਦੀਆਂ ਸੀਗੀਆਂ, ਉਹਨਾਂ ਨੇ ਨਹੀਂ ਕੀਤਾ ਜੀ, ਉਹ ਉਹਨਾਂ ਦਾ ਸਮਾਂ ਸੀਗਾ। ਪਰ ਹੁਣ ਜਿਹੜੀ ਆਮ ਆਦਮੀ ਪਾਰਟੀ ਸਰਕਾਰ, ਸਾਡੇ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ, ਅਸੀਂ ਸਾਰੇ ਮਿਲ ਕੇ, ਪੂਰਾ ਪੰਜਾਬ ਬੇਸਿਕਲੀ ਮਿਲ ਕੇ ਇਹਦਾ ਪੂਰਾ ਆਨੰਦ ਲੈ ਰਿਹਾ ਜੀ ਔਰ ਇਹਦੇ ਵਿੱਚ ਆਪਣਾ ਭਵਿੱਖ ਜਿਹੜਾ ਦੇਖ ਰਿਹਾ ਜੀ।
ਨਸ਼ੇ ਦਾ ਮੁੱਦਾ ਕਾਫੀ ਭਖਿਆ ਹੋਇਆ, ਅ, ਜਿਹੜੀਆਂ ਹੈਗੀਆਂ ਬਾਕੀ ਪਾਰਟੀ ਇਲਜ਼ਾਮ ਲਾ ਰਹੇ ਨੇ ਵੀ ਆਪ ਪਾਰਟੀ ਜਦੋਂ ਦੀ ਆਈ ਆ ਕਾਫੀ ਨਸ਼ਾ ਵੱਧ ਚੁੱਕਿਆ।
ਦੇਖੋ, ਇਹਦੀ ਜੜ ਕਿੱਥੋਂ ਆ ਜੀ, ਇਹ ਸ਼ੁਰੂ ਕਿੱਥੋਂ ਹੋਇਆ ਜੀ, ਇਹ ਸ਼ੁਰੂ ਕਰਨ ਵਾਲੇ ਕੌਣ ਲੋਕ ਨੇ, ਸਭ ਤੋਂ ਵੱਡਾ ਸਵਾਲ ਤਾਂ ਇਹ ਹੈ ਜੀ। ਅਸੀਂ ਤਾਂ ਇਹ ਜੜ ਜਿਹੜੀ ਹੈ ਜੀ ਜੜੋਂ ਪੱਟ ਰਹੇ ਹਾਂ, ਇਹਨੂੰ ਖਤਮ ਕਰ ਰਹੇ ਹਾਂ। ਜਿਨ੍ਹਾਂ ਨੇ ਸ਼ੁਰੂ ਕੀਤਾ ਸੀ ਸਾਰਾ ਪੰਜਾਬ ਜਾਣਦਾ ਜੀ ਉਹ ਕੌਣ ਲੋਕ ਸੀਗੇ। ਅਸੀਂ ਤਾਂ ਇਹਨੂੰ ਖਤਮ ਕਰਨ ਤੇ ਜਿਹੜਾ ਜੀ ਜਿਹੜੀ ਕੋਸ਼ਿਸ਼ ਕਰ ਰਹੇ ਹਾਂ ਔਰ ਕਾਫੀ ਹੱਦ ਤੱਕ ਕੰਟਰੋਲ ਕਰ ਲਿਆ। ਔਰ ਅਸੀਂ ਵੀ ਵਿਧਾਨ ਸਭਾ ਨਾਭਾ ਦੇ ਵਿੱਚ ਆਪਣੀ ਕੰਪੇਨ ਜਿਹੜੀ ਹੈ ਸ਼ੁਰੂ ਕਰ ਰਹੇ ਹਾਂ। ਪਿੰਡ ਪਿੰਡ ਜਾ ਕੇ ਅਸੀਂ ਪੂਰੇ ਇੱਕ ਸੌ ਬਿਆਲੀ ਪਿੰਡਾਂ ਦੀ ਕਮੇਟੀ, ਜਿਹਦੇ ਵਿੱਚ ਸੌ, ਡੇਢ ਸੌ, ਦੋ ਸੌ, ਪੰਜ ਸੌ ਤੱਕ ਇੱਕ ਕਮੇਟੀ ਬਣਾਵਾਂਗੇ ਜਿਹੜੀ ਪੂਰੀ ਮੋਨੀਟਰਿੰਗ ਕਰੂਗੀ ਪੂਰੇ ਵਿਧਾਨ ਸਭਾ ਦੀ। ਜਿੱਥੇ ਵੀ ਕੋਈ ਸ਼ਿਕਾਇਤ ਹੋਊਗੀ ਅਸੀਂ ਪ੍ਰਸ਼ਾਸਨ ਨਾਲ ਮਿਲ ਕੇ ਉਹਨਾਂ ਦੀ ਮੀਟਿੰਗ ਵੀ ਕਰਾਵਾਂਗੇ ਤਾਂ ਕਿ ਜਿਹੜਾ ਵੀ ਨਸ਼ਾ ਵੇਚਣ ਵਾਲਾ ਕੋਈ ਵੀ ਹੈ ਮੈਂ ਤੁਹਾਨੂੰ ਯਾਦ ਹੋਣਾ, ਪਿਛਲੇ ਸਾਲ ਮੈਂ ਡੇਢ ਸੌ ਸਰਪੰਚਾਂ ਦੀ ਇੱਕ ਮੀਟਿੰਗ ਸੱਦ ਕੇ, ਹੱਥ ਖੜੇ ਕਰਕੇ, ਸਾਡੇ ਆਈ ਜੀ ਸ਼ੀਨਾ ਸਾਹਿਬ, ਐਸ ਐਸ ਪੀ ਸਾਹਿਬ ਆਏ ਸੀਗੇ ਔਰ ਹੱਥ ਖੜੇ ਕਰਕੇ ਸਹੁੰ ਖਾਧੀ ਸੀ ਕਿ ਕੋਈ ਵੀ ਬੰਦਾ ਜਿਹੜਾ ਜੀ ਨਸ਼ੇ ਦੇ ਵਿੱਚ ਇਨਵੋਲਵ ਆ, ਕੋਈ ਵੀ ਉਹਦੀ ਜ਼ਮਾਨਤ ਨਹੀਂ ਦੇਗਾ ਔਰ ਕੋਈ ਵੀ ਉਹਦੇ ਨਾਲ ਕੋਈ ਸੰਬੰਧ ਨਹੀਂ ਰੱਖੇ। ਉਪਰਾਲਾ ਜਿਹੜਾ ਉਦੋਂ ਸ਼ੁਰੂ ਹੋਇਆ ਸੀਗਾ, ਹੁਣ ਇਹਨੂੰ ਗੰਭੀਰਤਾ ਨਾਲ ਅਸੀਂ ਕਰ ਰਹੇ ਹਾਂ ਔਰ ਮੈਨੂੰ ਉਮੀਦ ਹੈ ਕਿ ਪੰਜਾਬ ਜਿਹੜਾ ਉਹ ਨਸ਼ਾ ਮੁਕਤ ਹੋਏਗਾ। ਕਾਲਜ ਗਰਾਊਂਡ ਜਿਹੜਾ ਮਸ਼ਹੂਰ ਆ, ਜਿਹਦੇ ਵਿੱਚ ਇੱਥੇ ਬਹੁਤ ਅਲੱਗ-ਅਲੱਗ ਕਿਸਮ ਦੇ ਟੂਰਨਾਮੈਂਟ ਹੁੰਦੇ ਨੇ, ਸੱਭਿਆਚਾਰਕ ਮੇਲੇ ਵੀ ਹੁੰਦੇ ਨੇ ਔਰ ਬਹੁਤ ਮਸ਼ਹੂਰ ਹੈ ਜੀ ਇਸ ਇਲਾਕੇ ਦੇ ਵਿੱਚ। ਮੈਂ ਕਹਿੰਦਾ ਪੰਜਾਬ 'ਚ ਹੀ ਮਸ਼ਹੂਰ ਹੈ ਕਾਲਜ ਗਰਾਊਂਡ ਨਾਭੇ ਦਾ, ਰੱਬ ਦਾ ਅਮਨ ਕਾਲਜ ਦਾ। ਇਸ ਗਰਾਊਂਡ ਦੇ ਵਿੱਚ ਬਹੁਤ ਵੱਡੀ ਪ੍ਰੋਬਲਮ ਹੈ ਕਿ ਪਾਣੀ ਇੱਥੇ ਬਹੁਤ ਖੜਦਾ ਜੀ ਬਰਸਾਤਾਂ ਦੇ ਵਿੱਚ, ਤਾਂ ਖਿਡਾਰੀ ਪ੍ਰੈਕਟਿਸ ਕਰਨ ਨੂੰ ਰਹਿ ਜਾਂਦੇ ਆ। ਸੋ ਅਸੀਂ ਬਹੁਤ ਵੱਡਾ, ਮੈਂ ਤਕਰੀਬਨ ਸਾਰਾ ਪਲੇ ਪਲੇਟਫਾਰਮ ਤਿਆਰ ਹੋ ਗਿਆ ਜੀ, ਮੈਂ ਤਕਰੀਬਨ ਪਿਛਲੇ ਸੱਤ ਅੱਠ ਮਹੀਨੇ ਤੋਂ ਲੱਗਿਆ ਹੋਇਆ ਜੀ, ਪਰ ਅਸੀਂ ਬਹੁਤ ਜਲਦ ਇਹਦੇ ਗਰਾਊਂਡ ਦੇ ਵਿੱਚ ਅਸੀਂ ਇਹਦਾ ਪੱਧਰ ਉੱਚਾ ਚੱਕਾਂਗੇ ਮਿੱਟੀ ਪਾ ਕੇ। ਇਹਦੇ ਵਿੱਚ ਜਿਹੜੀਆਂ latest, ਸਾਡੀ ਮੇਰੀ ਮੀਤ ਹੇਰ ਜੀ ਨਾਲ ਵੀ ਗੱਲ ਹੋਈ ਹੈ ਔਰ ਅਸੀਂ latest ਤਕਨੀਕ ਦੀਆਂ ਇੱਥੇ ਫਲੱਡ ਲਾਈਟਾਂ, ਇੱਥੇ ਜੋ ਵੀ ਖੇਡ ਗਰਾਊਂਡ ਦੇ ਵਿੱਚ ਸੁਵਿਧਾ ਚਾਹੀਦੀਆਂ ਨੇ, ਵਾਸ਼ਰੂਮ, ਰੂਮ ਵਗੈਰਾ, ਤੇ ਇਹਦਾ ਲੈਵਲ ਉੱਪਰ ਚੱਕ ਕੇ ਅਸੀਂ ਸਾਰਾ ਹਾਈਟੈਕ ਇਹਨੂੰ ਇਹਨੂੰ ਕਾਲਜ ਗਰਾਊਂਡ ਨੂੰ ਕਰਾਂਗੇ ਨਾਭੇ ਵਾਲੇ ਨੂੰ। ਔਰ ਇਹਦੀ ਅਸੀਂ ਸ਼ੁਰੂਆਤ ਜਿਹੜੀ ਹੈ ਅਸੀਂ ਸਾਰੇ ਮਿਲ ਕੇ ਸਾਰੇ ਅਸੀਂ ਮਿਲ ਕੇ, ਬਾਕੀ ਮੁੱਖ ਮੰਤਰੀ ਸਾਹਿਬ ਤੋਂ ਵੀ ਸਪੈਸ਼ਲ ਫੰਡ ਲੈ ਕੇ, ਮੀਤ ਹੇਰ ਸਾਹਿਬ ਤੋਂ ਵੀ ਫੰਡ ਲੈ ਕੇ, ਬਾਕੀ ਜਿਹੜਾ ਅਸੀਂ ਭਰਤ ਪਾਉਣਾ ਉਹਦੇ ਲਈ ਸਾਰਾ ਅਸੀਂ ਲਾਈਨ ਅਪ ਕਰ ਲਿਆ ਕਿ ਅਸੀਂ ਕਿਵੇਂ ਜਿਹੜਾ ਜੀ ਜਿਹੜੇ ਚੋਅ ਨੇ, ਜਿਹੜੀਆਂ ਡਰੇਨਾਂ ਨੇ, ਉਹਦੇ ਵਿੱਚੋਂ ਮਿੱਟੀ ਪੱਟ ਕੇ ਇੱਥੇ ਪਾਉਣੀ ਆ। ਅਸੀਂ ਪੂਰਾ ਸਿਸਟਮ ਜਿਹੜਾ ਸਾਰਾ ਉਹ ਤਿਆਰ ਅਸੀਂ ਕਰ ਲਿਆ ਤੇ ਬਹੁਤ ਜਲਦੀ ਇਹ ਜਿਹੜਾ ਮੈਂ ਸਮਝ ਲਓ ਕਿ ਨਾਭੇ ਲਈ ਬਹੁਤ ਵੱਡਾ ਨਰਕ, ਲੰਮੇ ਸਮੇਂ ਤੋਂ ਬੜੇ ਲੋਕ ਆਏ ਜੀ, ਬੜੇ ਚਲੇ ਗਏ, ਬੜੇ ਐਮ ਐਲ ਏ ਬਣੇ, ਬੜੇ ਮਿਨਿਸਟਰ ਬਣੇ, ਪਰ ਕਿਸੇ ਨੇ ਗੰਭੀਰਤਾ ਨਹੀਂ ਦਿਖਾਈ। ਤਾਂ ਇਹਦੇ ਤੇ ਮੈਨੂੰ ਤਕਰੀਬਨ ਅੱਠ ਨੌ ਮਹੀਨੇ ਤੋਂ ਮੈਂ ਤੇ ਵਰਕਆਊਟ ਕਰ ਰਿਹਾ, ਸਾਰਾ ਫਾਈਨਲਾਈਜ਼ ਹੋ ਚੁੱਕਿਆ ਤੇ ਕਾਲਜ ਗਰਾਊਂਡ ਜਿਹੜਾ ਇਹਦੀ ਨਵੀਂ ਦਿੱਖ ਹੋਏਗੀ ਔਰ ਇੱਥੋਂ ਦਾ ਪਾਣੀ ਦਾ ਸਿਸਟਮ ਜਿਹੜਾ ਉਹ ਅਸੀਂ ਇੰਨਾ ਉੱਪਰ ਇਹਦਾ ਲੈਵਲ ਹਾਈ ਕਰ ਦੇਣਾ, ਬਿਲਕੁਲ ਇੱਥੇ ਪਾਣੀ ਨਹੀਂ ਖੜੇਗਾ। ਬਰਸਾਤਾਂ ਤੋਂ ਬਾਅਦ ਵੀ ਇੱਥੇ ਜਿਹੜੇ ਖਿਡਾਰੀ ਨੇ, ਸਾਡੇ ਭੈਣ ਬੱਚੇ, ਸਾਡੀਆਂ ਭੈਣਾਂ ਇੱਥੇ ਪ੍ਰੈਕਟਿਸ ਕਰ ਸਕਦੇ ਆ। ਸਵੇਰੇ ਸ਼ਾਮ ਨਾਭਾ ਦੇ ਲੋਕ ਬਹੁਤ ਸੈਰ ਕਰਨ ਆਉਂਦੇ ਆ, ਉਹਨਾਂ ਨੂੰ ਕੋਈ ਤਕਲੀਫ ਨਹੀਂ ਹੋਏਗੀ। ਸੋ ਇਹ ਬਹੁਤ ਵੱਡਾ ਉਪਰਾਲਾ ਜਿਹੜਾ ਜੀ ਸੰਗਤ ਦੇ ਸਹਿਯੋਗ ਦੇ ਨਾਲ ਅਸੀਂ ਕਰਨ ਜਾ ਰਹੇ ਹਾਂ। ਸਰਕਾਰ ਜਿਹੜੀ ਹੈ ਬਹੁਤ ਗੰਭੀਰ ਹੈ ਔਰ ਨਾਭੇ ਦਾ ਇਹ ਕਾਲਜ ਗਰਾਊਂਡ ਜਿਹੜਾ ਇਹ ਇੱਕ ਵਿਲੱਖਣ ਕਾਲਜ ਗਰਾਊਂਡ ਜਿਹੜਾ ਬਣ ਕੇ ਪੂਰੇ ਪੰਜਾਬ ਦੇ ਵਿੱਚ ਉੱਭਰੇਗਾ ਜੀ।
ਸਰ, ਇੱਕ ਤਾਂ ਜਿਹੜਾ ਇਹ ਖੇਡਾਂ ਵਤਨ ਪੰਜਾਬ ਦੀਆਂ, ਇਹ ਮਤਲਬ ਸੀਜ਼ਨ ਟੂ ਹੈ ਜੀ। ਬਹੁਤ ਸਾਨੂੰ ਇਹ ਭਰਵਾਂ ਹੁੰਗਾਰਾ ਮਿਲਿਆ। ਤਕਰੀਬਨ ਤੁਸੀਂ ਡੇਲੀ ਮਤਲਬ ਲੈ ਵੀ ਆ ਕੇ ਕਵਰ ਵੀ ਕਰ ਰਹੇ ਹੋ। ਮਤਲਬ ਇੰਨੇ ਇਹਦਾ ਬਹੁਤ ਵਧੀਆ ਰਿਜ਼ਲਟ ਮਿਲ ਰਿਹਾ ਸਾਨੂੰ ਕਿ ਹਰ ਇੱਕ ਗੇਮ 'ਚ ਬਹੁਤ ਜ਼ਿਆਦਾ ਐਂਟਰੀਜ਼ ਆ ਰਹੀਆਂ ਨੇ। ਮੇਰੇ ਹਿਸਾਬ ਨਾਲ ਚਾਰਾਂ ਦਿਨਾਂ ਦੇ ਵਿੱਚ ਵਿੱਚ ਬੱਚਾ ਬੱਤੀ ਤੇਤੀ ਸੌ ਪਲੱਸ ਜਾਊਗਾ ਜੀ। ਇਹ ਚੀਜ਼ ਨਾਲ ਬਹੁਤ ਮਤਲਬ ਆਉਣ ਵਾਲੇ ਟਾਈਮ 'ਚ ਜਿਵੇਂ ਗਰਾਊਂਡ ਫਿਰ ਭਰਨਗੇ ਬਾਈ। ਸਭ ਤੋਂ ਗੱਲ ਅੱਜ ਲਾਸਟ ਦਿਨ ਆ ਜੀ ਬਲੋਕ ਦਾ, ਬਲੋਕ ਨਾਭਾ ਦਾ ਲਾਸਟ ਦਿਨ ਆ, ਬਾਕੀ ਤਾਂ ਹਜੇ ਦਸ ਤਰੀਕ ਤੱਕ ਬਲੋਕ ਚੱਲਣੇ ਨੇ। ਇਹ ਫਸਟ ਸਤੰਬਰ ਤੋਂ ਫੋਰਥ ਅੱਜ, ਤੇ ਬਹੁਤ ਵਧੀਆ ਖਾਣੇ ਦਾ ਅਰੇਂਜਮੈਂਟ ਬਹੁਤ ਵਧੀਆ ਹੋਇਆ ਤੇ ਡੀ ਐਸ ਓ ਸਾਹਿਬ ਸਾਡੇ ਹਰਪਿੰਦਰ ਜੀ ਤਕਰੀਬਨ ਰੂਟੀਨ 'ਚ ਉਹ ਚੈੱਕ ਕਰ ਰਹੇ ਨੇ। ਖਾਣੇ ਦਾ ਬਹੁਤ ਵਧੀਆ ਅਰੇਂਜਮੈਂਟ ਹੈ ਜੀ ਅਤੇ ਰਿਫਰੈਸ਼ਮੈਂਟ ਵਧੀਆ ਮਿਲ ਰਹੀ ਹੈ, ਪਾਣੀ ਦਾ ਬਹੁਤ ਵਧੀਆ ਅਰੇਂਜਮੈਂਟ ਹੈ ਨਾ। ਜਿੱਦਾਂ ਮੈਡੀਕਲ ਟੀਮ ਵਗੈਰਾ ਅਵੇਲੇਬਲ ਰਹੀ ਹੈ ਚਾਰੇ ਦਿਨ, ਅਸੀਂ ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਨਾ ਚਾਹਾਂਗੇ। ਅਤੇ ਬਾਕੀ ਜੀ ਮੇਨ ਮੁਬਾਰਕਾਂ ਨੇ ਸੀ ਐਮ ਸਾਹਿਬ ਨੂੰ, ਉਹਨਾਂ ਨੇ ਬੜਾ ਵਧੀਆ, ਬਹੁਤ ਬਹੁਤ ਵਧੀਆ ਜੀ।
ਖਿਡਾਰੀਆਂ ਨੂੰ ਵੀ ਵਧੀਆ ਪਲੇਟਫਾਰਮ ਮਿਲੂਗਾ ਇਸ ਚੀਜ਼ ਤੋਂ।
ਇਹਨਾਂ ਤੋਂ ਦੇਖੋ ਹੁਣ ਜਿਵੇਂ ਬਲੋਕ 'ਚ ਜਿਹੜੇ ਫਸਟ ਉਹ ਡਿਸਟ੍ਰਿਕਟ ਲੈਵਲ 'ਤੇ ਜਾਣਗੇ, ਡਿਸਟ੍ਰਿਕਟ 'ਚ ਇਸ ਤੋਂ ਬਹੁਤ ਅੱਛੇ ਪ੍ਰਬੰਧ ਹੋਣਗੇ ਅਤੇ ਸਟੇਟ ਤਾਂ ਬਹੁਤ ਜ਼ਿਆਦਾ, ਉਹਦੇ 'ਚ ਕੈਸ਼ ਪ੍ਰਾਈਜ਼ ਵੀ ਹੈ ਜੀ। ਜਿੱਦਾਂ ਸਟੇਟ ਜਿਹੜਾ ਫਸਟ ਆਊਗਾ ਬੱਚਾ ਉਹਨੂੰ ਦਸ ਹਜ਼ਾਰ ਆ, ਸੈਕਿੰਡ ਨੂੰ ਸੱਤ ਹਜ਼ਾਰ ਆ ਜੀ, ਥਰਡ ਨੂੰ ਪੰਜ ਹਜ਼ਾਰ ਆ ਜੀ।
ਇਹ 'ਚ ਜਿਵੇਂ ਓਲਡ ਏਜ ਨੇ ਅੱਜ ਉਹ ਵੀ ਪਹੁੰਚੇ ਨੇ ਪੰਜਾਹ ਹਜ਼ਾਰ ਪੰਜਾਹ ਸਾਲ ਦਾ ਸੱਠ।
ਹਾਂਜੀ ਹਾਂਜੀ, ਇੱਥੇ ਈਵਨ ਕਿ ਇੱਕ ਆਏ ਨੇ ਉਹ ਸਿਕਸਟੀ ਸੈਵਨ ਈਅਰ ਦੇ ਸੀਗੇ ਜੀ, ਉਹ ਫਸਟ ਆਏ ਨੇ ਜੀ। ਇਹ ਬੜੀ ਵਧੀਆ ਇਹ ਹੈਗਾ ਜੀ, ਮਤਲਬ ਜਿੱਦਾਂ ਓਲਡ ਏਜ ਸੱਠ ਸਾਲ ਤੋਂ ਉੱਪਰ ਜਿਹੜੇ ਉਹ ਵੀ ਆਏ ਨੇ ਅਤੇ ਬੜਾ ਚੰਗਾ ਲੱਗਿਆ ਜੀ। ਸਾਨੂੰ ਵੀ ਮੋਟੀਵੇਸ਼ਨ ਆ ਵੀ ਜਦੋਂ ਇਹ ਨਾਲ ਆ ਕੇ ਜੁੜਨਗੇ ਹੈ ਨਾ, ਤਾਂ ਸ਼ਾਇਦ ਆਉਣ ਵਾਲੀ ਜਿਹੜੀ ਗਰਾਸ ਰੂਟ ਤੋਂ ਬੱਚੇ ਉੱਠਣਗੇ ਤਾਂ ਉਹਨਾਂ ਨੂੰ ਬੜਾ ਕੁਛ ਸਿੱਖਣ ਨੂੰ ਮਿਲੂਗਾ ਜੀ।
ਫਿਜ਼ੀਕਲ ਐਜੂਕੇਸ਼ਨ ਡਿਪਾਰਟਮੈਂਟ ਦੇ ਵਿੱਚੋਂ ਟੀਚਰ ਰਿਟਾਇਰ ਹੋਇਆ ਪਾਸੋਂ ਤੋਂ ਪਾਸੋਂ ਤੋਂ ਅਤੇ ਮੈਨੂੰ ਬੜੀ ਖੁਸ਼ੀ ਹੋਈ ਆ।
ਫੁੱਟਬਾਲ ਦੇ ਖਿਡਾਰੀਆਂ ਨਾਲ ਵੀ ਜੀ
ਦੋ ਸਾਲ ਤੋਂ ਮੈਂ ਦੇਖ ਰਿਹਾ ਵੀ ਮਾਨ ਸਰਕਾਰ ਜੀ ਨੇ ਜਿਹੜਾ ਖੇਡਾਂ ਵਤਨ ਪੰਜਾਬ ਦੀਆਂ ਸ਼ੁਰੂ ਕਰਾਈਆਂ ਨੇ, ਇੱਕ ਬਹੁਤ ਵੱਡਾ ਉਪਰਾਲਾ।
ਅੰਤਿਮ ਕੋਚ ਸਾਹਿਬ, ਫੁੱਟਬਾਲ ਦੇ ਖਿਡਾਰੀ, ਫੁੱਟਬਾਲ ਦਾ ਫਾਈਨਲ ਮੈਚ ਹੈ।
ਕੁਝ ਸਮਾਂ ਪਹਿਲਾਂ ਜਦੋਂ ਅਸੀਂ ਆਪ ਖੁਦ ਖੇਡਦੇ ਸੀ ਅਤੇ ਮੈਂ ਉਦੋਂ ਜੋਬ 'ਤੇ ਆਇਆ, ਉਦੋਂ ਖੇਡਾਂ ਹੁੰਦੀਆਂ ਸੀ, ਖੇਡ 'ਤੇ ਆਪਣਾ ਡਿਪਾਰਟਮੈਂਟ ਕਰਾਉਂਦੇ ਖੇਡ ਪ੍ਰੀਸ਼ਦ।
ਚੇਤਨ ਜੀ, ਬੱਚਿਆਂ ਨੂੰ ਲਾਈਨ ਅਪ ਕਰ ਲਓ।
ਪਰ ਉਸ ਤੋਂ ਬਾਅਦ ਮੇਰੇ ਖਿਆਲ 'ਚ ਪੰਦਰਾਂ ਵੀਹ ਸਾਲ ਤੋਂ ਕਦੇ ਮੈਂ ਨਹੀਂ ਸੀ ਦੇਖਿਆ।
ਐਮਐਲਏ ਸਾਹਿਬ ਬੱਚਿਆਂ ਨੂੰ ਅਸ਼ੀਰਵਾਦ ਦੇਣਗੇ ਤੇ ਨਾਲ ਇੱਕ ਯਾਦਗਾਰੀ ਫੋਟੋ ਬੱਚਿਆਂ ਦੇ ਨਾਲ।
ਸਰਕਾਰਾਂ ਆਉਂਦੀਆਂ ਰਹੀਆਂ, ਸਰਕਾਰਾਂ ਜਾਂਦੀਆਂ ਰਹੀਆਂ, ਪਰ ਕਿਸੇ ਨੇ ਇਸ ਮੁੱਦੇ ਨੂੰ ਉਠਾਉਣ ਦੀ ਕੋਸ਼ਿਸ਼ ਨਹੀਂ ਕੀਤੀ।
ਆਜੋ ਬੱਚੇ, ਸਾਰੇ ਬੱਚੇ ਆਓ।
ਇਸੇ ਕਰਕੇ ਹੀ ਸਾਡੇ ਜਿਹੜਾ ਹੈ Punjab ਦੇ ਵਿੱਚ ਨਸ਼ੇ ਦਾ ਰੁਝਾਨ ਆ ਜਿਹੜਾ ਵੱਧਦਾ ਜਾਈ ਗਿਆ, ਜਿਹੜਾ ਖੇਡਾਂ ਦਾ ਰੁਝਾਨ ਸੀ ਘੱਟਦਾ ਜਾਈ ਗਿਆ।
Final match football under seventeen,
ਪਰ ਮੈਂ ਮਾਨ ਸਾਹਿਬ ਨੂੰ, ਮੁੱਖ ਮੰਤਰੀ ਜੀ ਨੂੰ ਇਸ ਚੀਜ਼ ਦੀ ਬਹੁਤ ਵਧਾਈ ਦਿੰਦਾ, ਜਿਨ੍ਹਾਂ ਨੇ ਇਹ ਉਪਰਾਲਾ ਕਰਕੇ ਇਹ ਦੁਬਾਰਾ ਖੇਡਾਂ ਖੇਡਾਂ ਵਤਨ ਪੰਜਾਬ ਦੀਆਂ ਸ਼ੁਰੂ ਕਰਕੇ ਜਿਹੜਾ ਇਹ ਕੀਤਾ, ਅਤੇ ਇਹਦੇ ਨਾਲ ਜਿਹੜਾ ਸਾਡੇ ਪੰਜਾਬ ਦੇ ਵਿੱਚੋਂ ਸਾਡਾ ਪੰਜਾਬ ਨਸ਼ਾ ਮੁਕਤ ਹੋਊਗਾ ਅਤੇ ਖਿਡਾਰੀਆਂ ਨੂੰ ਵਧੀਆ ਸੇਧ ਮਿਲੂਗੀ।
football under seventeen final match. ਦੋਨੋਂ ਟੀਮਾਂ ਲਾਈਨ ਅਪ ਨੇ ਜੀ। ਸਾਡੇ ਅੱਜ ਦੇ ਮੁੱਖ ਮਹਿਮਾਨ ਹਲਕਾ ਨਾਭਾ ਤੋਂ ਐਮਐਲਏ ਸਾਹਿਬ ਸਰਦਾਰ ਗੁਰਦੇਵ ਸਿੰਘ ਜੀ ਦੇਵਮਾਨ, ਸਾਬਕਾ ਸਰਪੰਚ ਹਰਵਿੰਦਰ ਸਿੰਘ ਕਲਾਰਾ, ਸੁੱਖੀ ਖਹਿਰਾ ਜੀ, ਇਹਨਾਂ ਦਾ ਵੀ ਹਾਰਦਿਕ ਧੰਨਵਾਦ ਹੈ, ਜੀ ਆਇਆਂ ਨੂੰ ਕਿ ਉਚੇਚਾ ਸਮਾਂ ਕੱਢਿਆ ਐਮਐਲਏ ਸਾਹਿਬ ਦੇ ਨਾਲ।
ਦਾਸ ਨੇ ਵੀ ਇਸ ਵਾਰ ਜਿਹੜੇ ਪੈਂਹਠ ਸਾਲ ਤੋਂ ਉੱਪਰ ਦਾ ਗਰੁੱਪ ਸੀ, ਉਹਦੇ ਵਿੱਚ ਪਾਰਟੀਸਪੇਟ ਕੀਤਾ ਸੀ। ਮੈਂ ਅੱਜ ਆਪਣੇ ਆਪ ਨੂੰ ਵੀ ਬੜਾ ਵਡਭਾਗਾ ਸਮਝਦਾ ਵੀ ਮੈਂ ਜਿਹੜਾ ਸ਼ਾਰਟ ਪੁੱਟ ਦੇ ਵਿੱਚ ਪੈਂਹਠ ਸਾਲਾਂ ਦੇ ਉੱਪਰ ਸੀ ਮੁਕਾਬਲਾ, ਉਹਦੇ ਵਿੱਚੋਂ ਫਸਟ ਆਇਆ। ਹੰਡਰਡ ਮੀਟਰ ਜਿਹੜੀ ਕਰਾਈ ਗਈ ਸੀ ਪੈਂਹਠ ਸਾਲ ਤੋਂ ਉੱਪਰ ਦੀ, ਉਹਦੇ ਵਿੱਚੋਂ ਵੀ ਮੈਂ ਫਸਟ ਆਇਆ। ਮੈਂ ਬਹੁਤ ਵਧਾਈ ਦਿੰਦਾ ਮਾਨ ਸਾਹਿਬ ਨੂੰ, ਜਿਹੜਾ ਇਹਨਾਂ ਨੇ ਸਾਨੂੰ ਬੁੱਢਿਆਂ ਨੂੰ ਵੀ ਖੇਡਣ ਦਾ ਮੌਕਾ ਦਿੱਤਾ।